ਗਲਾਸੀਆਂ ਦਾ ਚਾਹ ਪਾਣੀਆਂ ਦਾ ਟੁੱਟਾ ਭੱਜਾ ਲੋਹਾ ਵੇਚ ਲੋ, ਰੱਦੇ ਲੋਹਾ ਵੇਚ ਲੋ, ਸਾਬਣ ਦੰਦਕਾਂ ਦਾ ਸ਼ੱਕੂ ਦਾ ਮੱਕ ਦਾ ਜੱਗ ਦਾ। ਕੱਪ ਗਲਾਸੀਆਂ ਦਾ ਟੋਟਾ ਭੱਜਾ ਲੋਹਾ ਵੇਚ ਲੋ, ਮੱਕ ਲੋ, ਜੱਗ ਲੋ, ਟੋਟਾ ਭੱਜਾ ਲੋਹਾ ਵੇਚ ਲੋ, ਰੱਦੇ ਵੇਚ ਲੋ।
ਚੱਲ ਜੋ ਕੀ ਰੇਟ ਵਾਏ?
ਹਾਂਜੀ।
ਰੋਟੀਆਂ।
ਰੋਟੀਆਂ ਆਪਣੀਆਂ।
ਹਾਂ।
ਗਲੀਆਂ ਤਾਂ ਨਹੀਂ ਹੈ?
ਨਹੀਂ, ਠੀਕ ਹੀ ਆ।
ਤੇ ਸਾਫ ਹੈ। ਦਸ ਰੁਪਏ ਕਿਲੋ ਹੈ।
ਦਸ ਰੁਪਏ ਕਿਲੋ ਤੇ ਕਿੰਨੇ ਪੈਸੇ ਬੰਨੇ ਦੇ?
ਹਾਂਜੀ, ਪੈਸੇ ਜੋ ਜੋੜ ਕੇ ਬੰਨ ਕੇ ਉਦਾਂ ਕਿੱਦਾਂ
ਉਹ ਤਰ੍ਹਾਂ ਡੱਬਾ ਰੱਖ ਲੈ ਵੀ ਇੰਨੇ ਕਿਲੋ ਹੋ ਗਏ ਆ।
ਗਲੀਆਂ।
ਪਹਿਲੀਆਂ ਪਈਆਂ ਵਾ।
ਨਵੀਆਂ ਨੇ ਬੰਦੇ।
ਕਿੰਨੇ ਦਿਨ ਦੇ ਹੋ ਗਏ ਬਾਬੇ ਦੇ ਜਾਂਦੇ ਨੂੰ?
ਉਹਨਾਂ ਗਲੀਆਂ ਰੋਟੀਆਂ ਖਰੀਦਦਾ।
ਚੱਲ ਰੱਖ।
ਦੇ ਦੇ ਛੇ ਰੁਪਏ।
ਕਿਲੋ ਹੀ।
ਹੈ ਕਿਲੋ?
ਕਿਲੋ ਹੋਈਆਂ ਹੀ।
ਨਹੀਂ ਨਹੀਂ, ਧਿਆਨ ਨਾਲ ਵੇ, ਅੱਧਾ ਕਿਲੋ।
ਅੱਛਾ, ਚੱਲ ਦਸ ਰੁਪਏ ਦੇ।
ਕਿਲੋ। ਟੁੱਟੇ ਨਹੀਂ ਹੈਗੇ। ਪੰਜਾਹ ਚਾਲੀ ਬਾਕੀ ਮੁੜ।
ਚਾਲੀ ਹੈ ਨਹੀਂ, ਬਾਅਦ ਚ ਲੈਣੀ।
ਉਹ ਸਵੇਰੇ ਲੈ ਆਵਾਂਗੇ।
ਆਹ ਫੇਰ ਹੋਰ ਦੇ ਦਾਂਗੇ।
ਚੱਲ ਸਵੇਰੇ ਲੈ ਆਵਾਂਗੇ।
ਚੱਲ ਠੀਕ ਆ।
ਕੱਪ ਗਲਾਸੀਆਂ ਲੋ, ਚਾਹ ਪੌਣੀਆਂ ਲੋ, ਸਾਬਣ ਦੰਦਕਾਂ ਲੋ, ਸ਼ਿਕੂ ਲੋ, ਮਹਕ ਲੋ, ਸਾਪ ਸਾਬਣ ਦੰਦਕਾਂ ਲੋ, ਸ਼ਿਕੂ ਲੋ।
ਅੱਛਾ।
ਆ ਵੇਚਦੀ ਲਿਆ ਕੇ ਮੈਨੂੰ।
ਅੱਛਾ।
ਕੁਝ ਮੇਰੇ ਬਾਰੇ, ਕੁਝ ਜਨਤਾ ਦੇ ਬਾਰੇ, ਚੋਰ ਨੇ ਤਾਂ ਗੋਡੇ ਖਾ ਗਈ ਕਿਉਂਕਿ ਸੰਤਾਂ ਦੇ ਬਾਰੇ, ਏਜੰਟਾਂ ਦੇ ਬਾਰੇ, ਮਹੰਤਾਂ ਦੇ ਬਾਰੇ। ਮੀਡੀਆ ਨੂੰ ਚਾਹੀਦੀ ਆ ਨੈਗੇਟਿਵ ਨਿਊਜ਼, ਤਾਂ ਹੀ ਆਉਣਗੇ ਵਿਊਜ਼, ਤਾਂ ਹੀ ਆਉਣਗੇ ਵਿਊਜ਼। ਸਾਰਾ YouTube ਪਰ ਸ਼ਿਟ ਨਾਲ ਜਨਤਾ ਦਾ ਬੁਰਾ ਹਾਲ, ਜਨਤਾ ਦਾ ਬੁਰਾ ਹਾਲ। ਸਕੂਲੋਂ ਹੋਏ ਜਿਹੜੇ ਨਕਲ ਮਾਰ ਕੇ ਆ ਪਾਸ, ਆ ਕੇ ਫੇਸਬੁੱਕ ਉੱਤੇ ਲਾਉਂਦੇ ਗਿਆਨ ਦੀ ਕਲਾਸ, ਵੱਡੇ ਬਣਦੇ ਆ ਪਾਸ, ਵੱਡੇ ਬਣਦੇ ਆ ਪਾਸ। ਜਿਹੜੇ ਕਹਿੰਦੇ ਕਰਤਾ ਏ ਸੱਭਿਆਚਾਰ ਦਾ ਗਾਣ ਦੀਆਂ ਖਾਦੇ ਪਾਦਾ ਪੂਰਾ ਰੱਖਦੇ ਗਿਆਨ। ਸੁਣ ਪ੍ਰਧਾਨ, ਹਾਲੇ ਹੋਰ ਵੀ ਗਿਆਨ, ਹਾਲੇ ਹੋਰ ਵੀ ਗਿਆਨ। ਫੋਰਨ ਹਾਂ ਪਰ ਰੋਜ਼ ਕਰਦੇ ਸਰਚ, ਪੂਰਾ ਕਰਕੇ ਠਰਕ ਗੰਦਾ ਕਰਕੇ ਫਰਸ਼। social media ਤੇ ਆ ਕੇ ਪੋਸਟਾਂ ਨੇ ਪਾਉਂਦੇ ਇਹਨਾਂ ਸਿੰਗਰਾਂ ਨੇ ਬੇੜਾ ਸਾਡਾ ਕਰਤਾ ਗਰਕ। ਬੜਾ ਸੋਚ ਫਰਕ, ਬੜਾ ਸੋਚ ਫਰਕ। ਅਮਰੀਕਾ, ਜਾਪਾਨ ਦੋਵੇਂ ਦੇਸ਼ ਮਹਾਨ, ਧਰਤੀ ਦੇ ਉੱਤੇ ਲਈ ਆਉਂਦੇ ਅਸਮਾਨ। ਤੇ ਸਾਡਿਆਂ ਨੂੰ ਇਸੇ ਕੰਮ ਤੋਂ ਹੀ ਨਾ ਵੇਲ। ਇਸ ਮੈਸੇਜ ਨੂੰ ਕਰੋ ਦਸ ਜਾਣਿਆਂ ਨੂੰ ਸ਼ੇਅਰ, ਮਾਤਾ ਰਾਣੀ ਕਰੂ ਮਿਹਰ, ਮਾਤਾ ਰਾਣੀ ਕਰੂ ਮਿਹਰ।
ਅੱਜ ਅਸੀਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਾਵਾਂਗੇ। ਅੱਜ ਮੁੱਖ ਮੰਤਰੀ ਸਾਹਿਬ, ਇਹ ਮੁੱਖ ਮੰਤਰੀ Comedy ਬਾਦਸ਼ਾਹ ਦੇ ਮੁੱਖ ਮੰਤਰੀ ਆ ਔਰ ਇਹ ਫਿਲਮ ਇੰਡਸਟਰੀ ਵਿੱਚ ਬਹੁਤ ਹੀ ਛਾਏ ਹੋਏ ਆ। ਔਰ ਇਹ ਔਰ ਸਿਆਸੀ ਮੁੱਖ ਮੰਤਰੀ ਵੱਖਰੇ ਹੁੰਦੇ ਆ, ਪਰ ਇਹ Comedy ਦੇ ਜਿਹੜੇ ਮੁੱਖ ਮੰਤਰੀ ਵੱਖਰੇ ਹੁੰਦੇ ਆ। ਗੱਲਬਾਤ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ।
ਹਾਂਜੀ ਹਾਂਜੀ ਅੱਜ ਆਪਣੇ ਕੋਲ ਅਸ਼ਵਨੀ ਸ਼ਰਮਾ ਭਾਜੀ ਪੱਤਰਕਾਰ ਪਹੁੰਚੇ ਆ, ਜਿਨ੍ਹਾਂ ਦਾ ਬਹੁਤ ਧੰਨਵਾਦ ਹੈ। ਮਹਾਰਾਜ ਅਸ਼ਵਨੀ ਸ਼ਰਮਾ ਭਾਈ ਦੀ ਚੜ੍ਹਦੀ ਕਲਾ ਕਰੇ।
ਮੁੱਖ ਮੰਤਰੀ ਸਾਹਿਬ, ਤੁਹਾਡਾ ਨਾਂ ਕਿਸ ਤਰ੍ਹਾਂ ਪਿਆ ਮੁੱਖ ਮੰਤਰੀ?
ਹਾਂਜੀ, ਮੁੱਖ ਮੰਤਰੀ ਆਪਣਾ ਨਾਂ ਇੱਦਾਂ ਪਿਆ, ਆਪਾਂ ਛੋਟੇ ਹੁੰਦਿਆਂ ਤੋਂ ਗਾਣੇ ਗਾਈ ਦੇ, ਇੱਦਾਂ ਵੀਡੀਓ ਪਾਈ ਦੀਆਂ ਫੋਨਾਂ 'ਤੇ। ਆਪਾਂ ਇੱਕ ਗਾਣਾ ਗਾਇਆ ਇੱਦਾਂ ਛੋਟਾ ਜਿਹਾ, ਹਾਏ ਹਾਏ ਤਾਂ ਰੰਗ ਸੰਤਰੀ ਬਣ ਗਿਆ ਮੈਂ ਮੁੱਖ ਮੰਤਰੀ। ਉਹ ਗਾਣਾ ਫਿਰ ਕੰਪਨੀ ਵਾਲਿਆਂ ਜਦੋਂ ਸੁਣਿਆ, ਜਿੰਨਾ ਮੈਨੂੰ ਆਪਾਂ ਸਾਈਨ ਕੀਤਾ, ਉਹਨਾਂ ਫਿਰ ਜਦੋਂ ਆਪਣੇ ਕੋਲ ਗਾਣਾ ਸੁਣਿਆ, ਉਹਨਾਂ ਫਿਰ ਇਸੇ ਗਾਣੇ ਤੋਂ ਸੋਚ ਕੇ ਨਾਂ ਰੱਖ ਲਿਆ ਵੀ ਹਾਏ ਹਾਏ ਤਾਂ ਰੰਗ ਸੰਤਰੀ ਬਣ ਗਿਆ ਮੁੱਖ ਮੰਤਰੀ। ਆਂਦੇ ਚਲੋ ਫਿਰ ਇਹਦਾ ਨਾਂ ਹੀ ਰੱਖ ਦਿੰਦੇ ਮੁੱਖ ਮੰਤਰੀ।
ਔਰ ਮੁੱਖ ਮੰਤਰੀ ਤੁਹਾਨੂੰ ਬੜਾ ਅਜੀਬੋ ਗਰੀਬ ਨਹੀਂ ਲੱਗਾ ਮੁੱਖ ਮੰਤਰੀ ਜਦੋਂ ਨਾਂ ਰੱਖਿਆ?
ਨਹੀਂ ਨਹੀਂ, ਅਜੀਬੋ ਗਰੀਬ ਨਹੀਂ, ਨਾਂ ਤੇ ਬਹੁਤ ਵਧੀਆ ਵਾ। ਹਾਂਜੀ, ਸੈੱਟ ਆ ਨਾਂ ਤੇ ਵਧੀਆ, ਕੋਈ ਮਾੜਾ ਥੋੜ੍ਹੀ ਨਾ।
ਹਾਂ, ਟੌਰ ਆ ਪੂਰੀ।
ਹਾਂਜੀ, ਪੂਰੀ ਟੌਰ ਆ ਕੇ।
ਤੇ ਕਿੰਨਾ ਸਾਲ ਹੋ ਗਏ ਤੁਹਾਨੂੰ ਮੁੱਖ ਮੰਤਰੀ ਬਣਿਆ?
ਹਾਂਜੀ, ਮੁੱਖ ਮੰਤਰੀ ਬਣਿਆ ਆਪਣੇ ਹੋ ਗਏ ਤਿੰਨ ਸਾਲ ਹੋ ਗਏ ਆ ਜੀ।
ਤੇ ਵੈਸੇ ਤੁਹਾਡਾ ਨਾਂ ਕੀ ਹੈਗਾ?
ਹਾਂਜੀ, ਆਪਣਾ ਨਾਂ ਆਪਣਾ ਧਰਮਪ੍ਰੀਤ ਸਿੰਘ ਹੈ।
ਧਰਮਪ੍ਰੀਤ ਸਿੰਘ ਜੀ, ਬੜਾ ਮਤਲਬ ਤੁਹਾਡੇ ਤਿੰਨ ਸਾਲ ਪਹਿਲਾਂ ਕਾਫੀ ਕ- ਕਿੰਨੇ ਕੁ ਗਾਣੇ ਬਣਾਏ ਵੈਸੇ?
ਹਾਂਜੀ, ਗਾਣੇ ਆਪਣੇ ਬਣ ਗਏ ਸੱਤ ਅੱਠ ਕੇ।
ਕੋਈ ਗਾਣਾ ਵਧੀਆ ਜਿਹਾ ਆਪਣਾ ਸੁਣਾਓ।
ਵਧੀਆ ਜਿਹਾ ਗਾਣਾ ਆਪਣਾ ਇੱਕ ਇੱਦਾਂ ਵਾ, ਰਾਮ ਨਾਮ ਸੱਤ ਹੈ, ਵੱਡਾ ਇਲੂਮੀਨਾਤੀ ਗਾਣੇ ਦਾ ਨਾਂ।
ਹਾਂਜੀ, ਉਹ ਇੱਦਾਂ, ਰਾਮ ਨਾਮ ਸੱਤ ਹੈ, ਤੇਰੇ ਉੱਤੇ ਅੱਖ ਹੈ, ਕਿੱਥੋਂ ਤੱਕ ਭੱਜੇਗਾ ਤੂੰ, ਮਰਨਾ ਤਾਂ ਸੱਚ ਹੈ, ਨਾਲ ਕੁਝ ਜਾਣਾ ਨਹੀਂ ਜਾਣਾ ਖਾਲੀ ਹੱਥ ਹੈ, ਸਾਡੇ ਨਾਲ ਪੰਗਾ ਲੈ ਕੇ ਗਿਆ ਕਾਕਾ ਫਸ, ਤੇਰਾ ਰਾਮ ਨਾਮ ਸੱਤ, ਤੇਰਾ ਰਾਮ ਨਾਮ ਸੱਤ ਹੈ। ਮੰਨਦਾ ਸ਼ੈਤਾਨਾਂ ਨੂੰ ਤੂੰ ਪੂਜਾ ਕਰੇ ਭੂਤਾਂ ਦੀ, ਸਾਰੀ ਆ ਡਿਟੇਲ ਸਾਥੋਂ ਤੇਰੀ ਕਰਤੂਤਾਂ ਦੀ, ਛਾਤੀ ਤੇ ਇਲੂਮੀਨਾਤੀ ਦਾ ਟੈਟੂ ਪਵਾ ਕੇ ਬਹਿ ਗਿਆ ਤੂੰ ਤਾਂ ਸੱਚੇ ਰੱਬ ਨੂੰ ਭੁਲਾ ਕੇ, ਜਿਹਨੇ ਸਾਰਾ ਕੁਝ ਦਿੱਤਾ ਥੋੜਾ ਉਹਦੇ ਕੋਲੋਂ ਡਰ, ਛੋਟੇ ਰੱਬ ਰੱਬ ਕਰ, ਵੀਰੇ ਰੱਬ ਰੱਬ ਕਰ, ਸਿੰਘੇ ਰੱਬ ਰੱਬ ਕਰ।
ਹੋਰ ਕੋਈ ਗਾਣਾ ਵਧੀਆ?
ਹਾਂਜੀ, ਹੋਰ ਆਪਣਾ ਗਾਣਾ ਇੱਕ ਆਪਣਾ ਗਾਣਾ ਇੱਦਾਂ ਵਾ, ਅਕੀਰਾ ਮੈਡਮ ਆਪਣੇ ਬਾਲੀਵੁੱਡ ਦੇ ਉਹ singer ਆ, ਆਪਣੇ ਫਿਲਮਾਂ 'ਚ ਕੰਮ ਕਰਦੇ ਆ ਅਕੀਰਾ ਮੈਡਮ, ਉਹਨਾਂ ਨਾਲ ਆਪਣਾ ਗਾਣਾ ਆਇਆ ਹੈ ਗਰਲ ਫਰੈਂਡ, ਗਾਣੇ ਦਾ ਨਾਂ ਇੱਦਾਂ, ਗਰਲ ਫਰੈਂਡ ਮੇਰੀ ਇੱਕੋ ਇੱਕ ਤੂੰ ਬਿੱਲੋ, ਚੱਲੇ ਹਾਰਟ ਬੀਟ ਬੇਨੀ ਵੇਖ ਤੇਰਾ ਮੂੰਹ ਬਿੱਲੋ, ਮੀਟਿੰਗ ਜ਼ਰੂਰੀ ਸੀਗੀ ਬਹੁਤ ਮੇਰੀ ਕੱਲ੍ਹ ਨੀ, ਫੋਨ ਸੀ ਸਵਿਚ ਆਫ ਤਾਈਓ ਹੋਈ ਗੱਲ ਨੀ, ਐਵੇਂ ਕਾਹਤੋਂ ਡਾਰਲਿੰਗ ਸਾਰਾ ਦਿਨ ਲੜਦੇ ਹੋ, ਸੱਚ ਦੱਸਾਂ ਦਿਲ ਉੱਤੇ ਰਾਜ ਤੁਸੀਂ ਕਰਦੇ ਹੋ, ਚ ਦੱਸਾਂ ਦਿਲ ਉੱਤੇ ਰਾਜ ਤੁਸੀਂ ਕਰਦੇ ਹੋ, ਸੈੱਟ ਹੋ ਜਾਵਾਂ ਗੱਲ ਘਰ 'ਚ ਚਲਾਵਾਂਗਾ, ਮੋਮ ਡੈਡ ਨਾਲ ਬਿੱਲੋ ਛੇਤੀ ਹੀ ਮਿਲਾਵਾਂਗਾ, ਘਰੇ ਹੋਣਾ ਨੰਬਰ ਬਲੋਕ ਜੀ, ਐਵੇਂ ਕਿਉਂ ਗਰੀਬ ਉੱਤੇ ਕਰਦੇ ਹੋ ਡਾਟ ਜੀ, ਐਵੇਂ ਕਿਉਂ ਗਰੀਬ ਉੱਤੇ ਕਰਦੇ ਹੋ ਡਾਟ ਜੀ।
ਕਿੰਨੀ ਪੜ੍ਹਾਈ ਕੀਤੀ?
ਹਾਂਜੀ, ਪੜ੍ਹਾਈ ਆਪਣੀ ਬਾਰਾਂ ਜਮਾਤਾਂ ਦੀ ਹੋ ਗਈ ਕਿ। ਹਾਂਜੀ।
ਕਿੰਨੀ ਉਮਰ ਹੋ ਗਈ ਹੁਣ?
ਹਾਂਜੀ, ਉਮਰ ਆਪਣੀ ਅਠਾਰਾਂ ਹੋਈ ਗਈ ਕਿ।
ਤੇ ਕੀ ਸੁਪਨਾ ਕੀ ਹੈਗਾ?
ਹਾਂਜੀ, ਸੁਪਨਾ ਆਪਣਾ ਇਹੋ ਵੀ ਆਪਣਾ ਗਾਉਣ ਵਜਾਉਣ ਦਾ ਕੰਮ ਕਰਨਾ ਵਾ, ਕੋਈ ਜੇ ਵਧੀਆ ਕੰਮ ਕਰਨਾ ਹੋਵੇ ਜਿਹਨੇ ਆਪਣੇ ਨਾਲ ਗਾਉਣ ਵਜਾਉਣ ਵਾਲਾ, ਆਪਾਂ ਕਰ ਸਕਦੇ ਹਾਂ ਉਹਨਾਂ ਨਾਲ। ਹਾਂਜੀ।
ਤੇ ਹੁਣ ਕੀ ਕਰਦੇ ਇਸ ਟਾਈਮ?
ਹਾਂਜੀ, ਹੁਣ ਤਾਂ ਆਪਾਂ ਇਸ ਸਾਲ ਆਪਾਂ ਆਪਾਂ ਇੱਦਾਂ ਘ ਘਰ ਦਾ ਕੰਮ ਕਾਰ ਕਰੀਦਾ, ਬਾਹਰ ਦਿਹਾੜੀ ਦੱਪਾ ਕਰੀਦਾ, ਇੱਦਾਂ ਘਰਦਿਆਂ ਨਾਲ ਬਾਹਰ ਕੰਮ ਕਾਰ ਕਰਾਈਦਾ। ਹਾਂਜੀ।
ਤੇ ਘਰ ਦਾ ਕੰਮ- ਪਹਿਲਾਂ ਤੁਸੀਂ ਕਾਫੀ ਮਤਲਬ ਏਸੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਂਦੇ ਸੀ, ਕੰਪਨੀ ਦੇ ਥਰੂ ਜਾਂਦੇ ਸੀ, ਤੇ ਹੁਣ ਤੁਸੀਂ ਵੈਸੇ ਜਿਸ ਤਰ੍ਹਾਂ ਹੁਣ ਫੇਰੀ ਦਾ ਕੰਮ ਕਰਦੇ ਜੇ, ਕਿਸ ਤਰ੍ਹਾਂ ਮਹਿਸੂਸ ਲੱਗਦਾ?
ਹਾਂਜੀ, ਮਹਿਸੂਸ ਤਾਂ ਕੋਈ ਮਾੜਾ ਨਹੀਂ ਹੁੰਦਾ, ਚਲੋ ਮਹਿਸੂਸ ਤਾਂ ਵਧੀਆ ਹੀ ਹੁੰਦਾ ਵਾ। ਆਪਣਾ ਘਰ ਦਾ ਕੰਮ ਕਾਰ ਤਾਂ ਕਰਨਾ ਪੈਣਾ, ਵੇ ਵਿਹਲਿਆਂ ਨੂੰ ਕੌਣ ਖਾਣ ਨੂੰ ਦਿੰਦਾ। ਹੁਣ ਕੰਮ ਕਾਰ ਤਾਂ ਕਰਨਾ ਪੈਣਾ, ਇੱਦਾਂ ਫਿਰ ਫਿਰ ਹੀ ਆਪਣੇ ਕੋਲ ਪੈਸਾ ਆਉਣਾ, ਫਿਰ ਹੀ ਘਰ ਬਾਹਰ ਦਾ ਖਰਚਾ ਚੱਲਣਾ। ਹਾਂਜੀ।
ਕਿਹੜੇ ਕਿਹੜੇ ਕਲਾਕਾਰ ਨਾਲ ਕੰਮ ਕੀਤਾ ਵੈਸੇ?
ਹਾਂਜੀ, ਕਲਾਕਾਰ ਆਪਣੇ ਸੁੱਖ ਸੰਧੂ ਸਾਹਿਬ ਨਾਲ ਕੀਤਾ ਆਪਣਾ ਇੱਕ ਗਾਣਾ, ਇੱਕ ਆਪਣਾ ਸੋਹਣੀ ਮਾਨ singer, ਉਹਨਾਂ ਨਾਲ ਕੀਤੇ ਗਾਣੇ। ਹੋਰ ਵੀ ਆਪਣੇ ਇੱਦਾਂ ਛੋਟੇ ਛੋਟੇ ਕਲਾਕਾਰਾਂ ਨਾਲ ਕੀਤਾ, ਉਹਨਾਂ ਦੇ ਪਰ ਨਾਂ ਨਹੀਂ ਯਾਦ। ਹਾਂਜੀ।
ਤੇ ਹੁਣ ਅਗਲਾ ਕੀ ਸਟੈਪ ਹੈਗਾ?
ਹਾਂਜੀ, ਅਗਲਾ ਸਟੈਪ ਆਪਣਾ ਇਹੋ ਹੀ ਆ ਵੀ ਜੇ ਕਿਸੇ ਨੇ ਵਧੀਆ ਕੰਮ ਕਰਨਾ ਹੋਵੇ ਇੰਡਸਟਰੀ ਵਾਲਿਆਂ, ਉਹ ਆਪਾਂ ਨੂੰ ਕਰ ਸਕਦੇ ਸਾਈਨ। ਹਾਂਜੀ, ਹੋਰ ਜਿੰਨੇ ਵੀ ਇੱਦਾਂ ਹੋਰ ਮੈਂ ਤਾਂ ਨਾ ਆਪਾਂ ਗ੍ਰੰਥੀ ਸਿੰਘ ਦਾ ਕੰਮ ਵੀ ਕਰ ਲਈਦਾ, ਆਪਾਂ ਪਾਠ ਵੀ ਕਰ ਲਈਦਾ, ਆਪਾਂ ਸਹਿਜ ਪਾਠ ਕਰੀਦਾ, ਆਪਾਂ ਤਾਂ ਗ੍ਰੰਥ ਸਾਹਿਬ ਪੜ੍ਹ ਲਈਦਾ, ਆਪਾਂ ਬਾਣੀ ਵੀ ਪੜ੍ਹ ਲਈਦੀ ਆ। ਹੋਰ ਆਪਾਂ ਨੂੰ ਜੇ ਕਿਸੇ ਬਾਬਿਆਂ ਸਾਈਨ ਕਰਨਾ ਹੋਵੇ, ਬਾਬਿਆਂ ਨਾਲ ਵੀ ਸਾਈਨ ਹੋ ਸਕਦੇ ਹਾਂ ਜੀ।
ਹੋਰ ਕੀ ਕਹਿਣਾ ਚਾਹੋਗੇ?
ਹਾਂਜੀ, ਹੋਰ ਤਾਂ ਹੋਰ ਤੁਸੀਂ ਪੁੱਛੋ ਕੀ ਸੁੱਖ ਪੁੱਛਣਾ, ਆਪਾਂ ਜੋ ਮਰਜ਼ੀ ਕਹਿ ਸਕਦੇ।
ਨਵਾਂ ਲੇਟੈਸਟ ਗਾਣਾ ਕਿਹੜਾ ਇਸ ਟਾਈਮ?
ਹਾਂਜੀ, ਨਵਾਂ ਲੇਟੈਸਟ ਗਾਣਾ ਆਪਣਾ ਆਪਣਾ ਕੰਟਰੋਵਰਸੀ ਗਾਣਾ ਆ। ਹਾਂਜੀ, ਪੰਜੀਆਂ ਗਾਣਿਆਂ ਵਰਗਾ ਇੱਕੋ ਗਾਣਾ, ਲੰਮਾ ਬੜਾ ਗਾਣਾ, ਉਹ ਸਾਹ ਨਹੀਂ ਆਉਣਾ ਤੁਹਾਨੂੰ।
ਥੋੜਾ ਜਿਹਾ ਥੋੜਾ ਜਿਹਾ ਸੁਣਾ ਦਿਓ, ਥੋੜਾ ਜਿਹਾ, ਜ਼ਿਆਦਾ।
ਹਾਂਜੀ, ਉਹ ਗਾਣਾ ਇੱਦਾਂ ਵਾ: ਕੁਝ ਮੇਰੇ ਬਾਰੇ, ਕੁਝ ਜਨਤਾ ਦੇ ਬਾਰੇ, ਚੋਰ ਨੇ ਤਾਂ ਗੁੰਡੇ ਖਾ ਕੇ ਢੋਂਗੀ ਸੰਤਾਂ ਦੇ ਬਾਰੇ, ਏਜੰਟਾਂ ਦੇ ਬਾਰੇ, ਮਹੰਤਾਂ ਦੇ ਬਾਰੇ। ਮੀਡੀਆ ਨੂੰ ਚਾਹੀਦੀ ਆ ਨੈਗੇਟਿਵ ਨਿਊਜ਼, ਤਾਂ ਹੀ ਆਉਣਗੇ ਵਿਊਜ਼, ਤਾਂ ਹੀ ਆਉਣਗੇ ਵਿਊ। ਸਾਰਾ YouTube ਪਰ ਸਿੱਟ ਨਾਲ ਜਨਤਾ ਦਾ ਬੁਰਾ ਹਾਲ, ਜਨਤਾ ਦਾ ਬੁਰਾ ਹਾਲ। ਸਕੂਲੋਂ ਹੋਏ ਜਿਹੜੇ ਨਕਲ ਮਾਰ ਕੇ ਆ ਪਾਸ ਆ ਕੇ ਫੇਸਬੁੱਕ ਉੱਤੇ ਲਾਉਂਦੇ ਗਿਆਨ ਦੀ ਕਲਾਸ, ਵੱਡੇ ਬਣਦੇ ਆ ਪਾਸ, ਵੱਡੇ ਬਣਦੇ ਆ ਪਾਸ। ਜਿਹੜੇ ਕਹਿੰਦੇ ਕਰਤਾ ਏ ਸੱਭਿਆਚਾਰ ਦਾ ਘਣ, ਮੀਆਂ ਖਾਲਿਫਾ ਦਾ ਪੂਰਾ ਰੱਖਦੇ ਗਿਆਨ। ਸੁਣ ਪ੍ਰਧਾਨ, ਹਾਲੇ ਹੋਰ ਵੀ ਗਿਆਨ, ਹਾਲੇ ਹੋਰ ਵੀ ਗਿਆਨ। ਪੌਰਦਾ ਹਾਂ ਰੋਜ਼ ਕਰਦੇ ਸਰਚ, ਪੂਰਾ ਕਰਕੇ ਠਰਕ, ਗੰਦਾ ਕਰਕੇ ਫਰਸ਼। social media ਤੇ ਆ ਕੇ ਪੋਸਟਾਂ ਨੇ ਪਾਉਂਦੇ ਆ ਨਾ ਸਿੰਗਰਾਂ ਨੇ ਬੇੜਾ ਸਾਡਾ ਕਰਤਾ ਗਰਕ। ਬੜਾ ਸੋਚ ਫਰਕ, ਬੜਾ ਸੋਚ ਫਰਕ। ਅਮਰੀਕਾ ਜਾਪਾਨ ਦੋਵੇਂ ਦੇਸ਼ ਮਹਾਨ, ਧਰਤੀ ਦੇ ਉੱਤੇ ਲਈ ਆਉਂਦੇ ਅਸਮਾਨ। ਤੇ ਸਾਡਿਆਂ ਨੂੰ ਇਸੇ ਕੰਮ ਤੋਂ ਹੀ ਨਾ ਵੇਲ। ਇਸ ਮੈਸੇਜ ਨੂੰ ਕਰੋ ਦਸ ਜਾਣਿਆਂ ਨੂੰ ਸ਼ੇਅਰ, ਮਾਤਾ ਰਾਣੀ ਕਰੂ ਮਿਹਰ, ਮਾਤਾ ਰਾਣੀ ਕਰੂ ਮਿਹਰ। ਕਰਤਾ ਡਿਲੀਟ ਫਿਰ ਪਊਗਾ ਹਨੇਰ। ਪੜ੍ਹੇ ਲਿਖੇ ਸ਼ੇਅਰ ਕਰਦੇ ਨੇ ਵਿੰਗਾਂ ਨੂੰ, ਤੁਹਾਡੀ ਬੀਏ ਬੀਕਾਮ ਉੱਤੇ ਆਥੂ ਆਥੂ। ਪੜ੍ਹੇ ਲਿਖੇ ਹੋਏ ਗਵਾਰਾਂ ਤੇ ਆਥੂ, ਗੰਦੀਆਂ ਸਰਕਾਰਾਂ ਤੇ ਆਥੂ, ਤੁਹਾਡੇ ਗੰਦੇ ਜੇ ਵਿਚਾਰਾਂ ਤੇ ਆਥੂ, ਵਿਕੇ ਹੋਏ ਅਖਬਾਰਾਂ ਤੇ। ਹਾਂ, ਇੰਡੀਆ ਦੇ ਵਿੱਚ ਰੋਜ਼ ਕਿੰਨੇ ਹੁੰਦੇ ਰੇਪ, ਕਿੰਨੇ ਭੁਗਤ ਗਏ ਤੇ ਕਿੰਨੇ ਪੈਂਡਿੰਗ ਨੇ ਕੇਸ। ਤੇਜ਼ਾਬ ਨਾਲ ਰੋਜ਼ ਕਿੰਨੇ ਸੜਦੇ ਨੇ ਫੇਸ, ਨਸ਼ੇ ਨਾਲ ਰਹਿੰਦਾ ਕਿੰਨਾ ਘਰ ਚ ਕਲੇਸ਼। ਸਾਡੇ ਇੰਡੀਆ ਨੂੰ ਲੋਕਾਂ ਤੋਂ ਜਾਂਦੇ ਨੇ ਵਿਦੇਸ਼। ਵੀਰੇ ਕਿਹੋ ਜਿਹੇ ਬੰਦਿਆਂ ਦੇ ਹੱਥ ਸਾਡਾ ਦੇਸ਼। ਐਨੇ ਨੈਟ ਪੈਕ ਸਸਤੇ ਤੇ ਮਹਿੰਗੀ ਆ ਪੜ੍ਹਾਈ, ਤੇ ਰੋਟੀ ਨਾਲ ਲੋਕੀ ਜ਼ਿਆਦਾ ਖਾਂਦੇ ਆ ਦਵਾਈ। ਆ ਇੰਨੇ ਜ਼ਿਆਦਾ ਖਰਚੇ ਤੇ ਇੰਨੀ ਕੁ ਕਮਾਈ, ਮਹਿੰਗਾਈ ਮਹਿੰਗਾਈ, ਤਾਂ ਵੀ ਸਾਡੀ ਜਨਤਾ ਨੂੰ ਸਮਝ ਨਾ ਆਈ। ਦਿਮਾਗ ਵਿੱਚ ਗੰਦਗੀ ਤੇ ਮੂੰਹ ਤੇ ਗਾਲ, ਚੱਲਦੇ ਨੇ ਤਾਂ ਬਸ ਪੇੜ ਦੀ ਚਾਲ, ਗੱਲ ਪਤਾ ਵੀ ਨਹੀਂ ਹੁੰਦੀ ਕਰ ਦਿੰਦੇ ਨੇ ਬਵਾਲ। ਜਨਤਾ ਦਾ ਬੁਰਾ ਹਾਲ, ਜਨਤਾ ਦਾ ਬੁਰਾ ਹਾਲ। ਗਰੀਬ ਬੱਚਿਆਂ ਦੇ ਨਾਲ ਕੇਕ ਕਟਵਾਉਂਦੇ, ਨਾਲ ਫੋਟੋਆਂ ਖਿਚਾਉਂਦੇ, ਫਿਰ ਇੰਸਟਾ ਤੇ ਪਾਉਂਦੇ, ਫੋਕੀ ਟੌਰ ਬਣਾਉਂਦੇ। ਉਹਨਾਂ ਵਿੱਚੋਂ ਮੇਰੇ ਜਿਹਾ ਕਰਜੇ ਤਰੱਕੀ, ਫਿਰ ਜਰ ਵੀ ਨਹੀਂ ਪਾਉਂਦੇ, ਲੱਤਾਂ ਖਿੱਚ ਥੱਲੇ ਲਾਉਂਦੇ, ਕਹਿੰਦੇ ਬੜਾ ਇਹ ਕਮਾਉਂਦੇ। ਹਾਂਜੀ, ਇਹ ਆਪਣਾ ਗਾਣਾ ਬਹੁਤ ਲੰਮਾ ਵਾ। ਹਾਂਜੀ, ਇਹ ਗਾਣਾ ਆਪਣਾ ਆਇਆ ਵਾ ਆਪਣਾ ਚੈਨਲ ਸਿਕਸਟੀ ਟੂ ਵੈਸਟ ਸਟੂਡੀਓ ਤੇ, ਸਾਰੇ ਜਾਣੇ ਉੱਥੋਂ ਸੁਣ ਸਕਦੇ ਆ ਜੀ ਗਾਣਾ।
ਅਗਲਾ ਕੀ ਆਪਣਾ ਵਿ- ਵਿਚਾਰ ਹੈਗਾ?
ਹਾਂਜੀ, ਵਿਚਾਰ ਆਪਣਾ ਇਹੋ ਹੀ ਆ ਵੀ ਕੰਮ ਜਿਹਨੇ ਕਰਨਾ ਹੋਵੇ ਆਪਣੇ ਨਾਲ ਕਰ ਸਕਦੇ ਆ। ਹਾਂਜੀ।
ਤੁਸੀਂ ਹੋਰ ਵੀ ਗਾਣੇ ਲਿਖ ਰਹੇ ਜੀ ਹੁਣ?
ਹਾਂਜੀ, ਹੋਰ ਵੀ ਗਾਣੇ ਆ ਜੀ ਆਪਾਂ ਲਿਖ ਰਹੇ ਹਾਂ ਤੇ।
ਤੇ ਜੇ ਤੁਸੀਂ ਕੋਈ ਫਿਲਮ ਇੰਡਸਟਰੀ ਵਾਲਾ ਤੁਹਾਨੂੰ ਆਪਣੇ ਵਿੱਚ ਕੋਲ ਇਨਵਾਈਟ ਕਰਨਾ ਚਾਹੇ, ਤੁਸੀਂ ਜਾਓਗੇ ਫਿਰ?
ਹਾਂਜੀ, ਫਿਲਮ ਇੰਡਸਟਰੀ ਵਾਲੇ?
ਹਾਂਜੀ।
ਹਾਂਜੀ, ਫਿਲਮ ਇੰਡਸਟਰੀ ਵਾਲਿਆਂ ਨਾਲ ਵੀ ਚੱਲ ਜਾਂਗੇ, ਜਿਹਨੇ ਕਰਨਾ ਹੋਵੇ ਕੰਮ ਆਪਣੇ।
ਤੁਸੀਂ ਇਸ ਮਾਧਿਅਮ ਰਾਹੀਂ ਕਿਸੇ ਨੂੰ ਕਹਿਣਾ ਚਾਹੋ ਕਿ ਆਪਣੇ ਵੱਲੋਂ ਕੁਛ ਕਹਿਣਾ ਚਾਹੋ, ਆਪਣੇ ਦਿਲ ਦੀ ਗੱਲ?
ਹਾਂਜੀ, ਦਿਲ ਦੀ ਗੱਲ ਦਿਲ ਦੀ ਗੱਲ ਫਿਰ ਜਦੋਂ ਕੋਈ ਮਿਲੂ ਉਹਨੂੰ ਸੁਣਾ ਦਾਂਗੇ। ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਵੇਖੋ ਜੀ, ਇਹ ਸਾਨੂੰ ਮੁੱਖ ਮੰਤਰੀ ਸਾਹਿਬ ਜਿਹੜੇ Punjab ਦੇ ਪਿੰਡ ਦੀਨਾਵਾਲ ਦੇ ਵਿੱਚ ਰਹਿੰਦੇ ਆ। ਇਹ ਮੁੱਖ ਮੰਤਰੀ ਸਿਆਸੀ ਨਹੀਂ, ਇਹ Comedy ਦੀ ਬਾਦਸ਼ਾਹ ਦੇ ਮੁੱਖ ਮੰਤਰੀ ਆ। ਇਹਨਾਂ ਦੇ ਨਾਲ ਮਾਤਾ ਜੀ ਹੈਗੀ, ਗੱਲਬਾਤ ਕਰਾਂਗੇ। ਮਾਤਾ, ਕੀ ਨਾਮ ਤੁਹਾਡਾ ਜੀ?
ਰਜਵੰਤ ਕੌਰ।
ਰਜਵੰਤ ਕੌਰ ਜੀ, ਕਿਸ ਤਰ੍ਹਾਂ ਤੁਹਾਡਾ ਬੇਟਾ ਬੜਾ ਤਿੰਨ ਸਾਲ ਪਹਿਲਾਂ ਕਾਫੀ ਚੜ੍ਹਾਈ ਸੀ, ਹੁਣ ਘਰ ਦਾ ਮਜ਼ਦੂਰੀ ਕਰ ਰਿਹਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਦੁੱਖ ਲੱਗਣ ਡਿਆ ਹੈ, ਕੰਮ ਕਾਰ ਆ ਕੇ ਕਰਨ ਡਿਆ ਇੱਥੇ ਹੁਣ। ਅਤੇ ਪਹਿਲੋਂ ਵਧੀਆ ਚੰਗਾ ਕਰਦਾ ਸੀ, ਅਸੀਂ ਕਿਹਾ ਚਲੋ ਕੰਮ 'ਤੇ ਆਪਣੇ ਲੱਗ ਗਿਆ ਹੈ ਅਤੇ ਕੁਝ ਪੈਸੇ ਕਮਾਊਗਾ, ਘਰ ਬਾਰ ਬਣਾਵਾਂਗੇ। ਚਲੋ ਜੋ ਵੀ ਕੀਤਾ ਉਹਨਾਂ ਨੇ ਚੰਗਾ ਹੀ ਕੀਤਾ।
ਹੁਣ ਇਸ ਟਾਈਮ ਕੀ ਕਰ ਰਿਹਾ?
ਇਸ ਟਾਈਮ ਉਹ ਦਿਹਾੜੀ ਦੱਪਾ ਕਰਨ ਡਿਆ, ਆਪਣਾ ਕੱਪ ਗਲਾਸੀਆਂ ਦਾ ਕੰਮ ਚਾਲੂ ਕਰਤਾ। ਕੰਮ ਕਾਰ ਬੰਦ ਪਏ ਸਾਰੇ ਅਤੇ ਫਿਰ ਇਹੋ ਹੀ ਕੰਮ ਚਾਲੂ ਕਰਤਾ।
ਔਰ ਪਹਿਲਾਂ ਜਦੋਂ ਘਰ ਤੋਂ ਬਾਹਰ ਤਿੰਨ ਸਾਲ ਪਹਿਲਾਂ ਕਿੰਨਾ ਕੁ ਪੈਸਾ ਕਮਾਇਆ ਇਹਨੇ?
ਪੈਸਾ ਇਹੋ ਹੀ ਉਹਨਾਂ ਨੇ ਕਾਰੋਬਾਰ ਕੀਤਾ, ਪੈਸਾ ਸਾਨੂੰ ਤਾਂ ਵਿਖਾਇਆ ਹੀ ਨਹੀਂ ਆ। ਥੋੜ੍ਹਾ ਬਹੁਤਾ ਦਿੱਤਾ ਦਸ ਵੀਹ ਹਜ਼ਾਰ ਅਤੇ ਬਾਕੀ ਆਪਣਾ ਆਹ ਲੈਂਟਰ ਲੂੰਟਰ ਪਾ ਤਾ, ਕਮਰੇ ਤਿਆਰ ਕਰਤੇ ਆ ਅਤੇ ਕਹਿੰਦੇ ਬਾਕੀ ਕਰਕੇ ਦੇਵਾਂਗੇ, ਅਤੇ ਬਾਅਦ 'ਚ ਮੁੰਡੇ ਨੂੰ ਛੱਡ ਗਏ ਆ। ਅਤੇ ਅਸੀਂ ਫੋਨ ਕਰਦੇ ਹਾਂ ਅਤੇ ਕਿਸੇ ਵੇਲੇ ਚੁੱਕ ਲੈਂਦੇ, ਕਿਸੇ ਵੇਲੇ ਨਹੀਂ, ਲਾਰੇ ਲੱਪਿਆਂ ਜਿਹੇ 'ਚ ਰੱਖਦੇ ਸਾਨੂੰ।
ਹੁਣ ਤੁਸੀਂ ਇਸ ਟਾਈਮ ਮਾਧਿਅਮ ਰਾਹੀਂ, ਟੀ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਮੇਰੇ ਬੇਟੇ ਵਿੱਚ ਟੈਲੈਂਟ ਹੈਗਾ ਔਰ ਬਹੁਤ ਵਧੀਆ ਮਤਲਬ Comedy ਵੀ ਕਰਦਾ, ਗਾਣੇ ਆਪ ਲਿਖਦੇ ਆ, ਔਰ ਕਿਸ ਤਰ੍ਹਾਂ ਤੁਸੀਂ ਕਹਿਣਾ ਵੀ ਲੋਕੋ ਵੀ ਇਹਨੂੰ ਜਿਹੜੀ ਫਿਰ ਮਦਦ ਦਿੱਤੀ ਜਾਵੇ ਜਾਂ ਕਿਸੇ ਕੰਪਨੀ ਵੱਲੋਂ ਫਿਰ ਇਹਨਾਂ ਨੂੰ ਆਪਣੇ ਮੌਕਾ ਦਿੱਤਾ ਜਾਵੇ?
ਅਸੀਂ ਤਾਂ ਕਹਿੰਦੇ ਹਾਂ ਕਿ ਇਹਨੂੰ ਕੋਈ ਨਾ ਕੋਈ ਲੈ ਜੇ, ਮਦਦ ਇਹਦੀ ਕਰੇ ਕੋਈ, ਚਲੋ ਫਿਰ ਉਸੇ ਤਰ੍ਹਾਂ ਆਪਣਾ ਪੈਸਾ ਟਕਾ ਕਮਾਵੇ, ਪੈਸੇ ਆ ਜਾਣ ਇਹਨੂੰ ਮਿਲ ਜਾਣ ਤਾਂ ਆਪਣੀ ਮਿਹਨਤ ਕਰੇ।
ਬਿਲਕੁਲ ਜੀ, ਇਹ ਸਨ ਮਾਤਾ ਜੀ ਮੁੱਖ ਮੰਤਰੀ ਸਾਹਿਬ ਦੇ, ਔਰ ਇਹਨਾਂ ਨੇ ਮੀਡੀਆ ਦੇ ਥਰੂ ਆਪਣੀ ਰਿਕੁਐਸਟ ਕੀਤੀ, ਅਪੀਲ ਕੀਤੀ ਹੈ ਲੋਕਾਂ ਨੂੰ ਕਿ ਕੋਈ ਫਿਲਮ ਇੰਡਸਟਰੀ ਵਾਲਾ ਮੇਰੇ ਬੇਟੇ ਨੂੰ ਫਿਰ ਇਸੇ ਜਿਸ ਤਰ੍ਹਾਂ ਇਹਨਾਂ ਕੋਲ ਟੈਲੈਂਟ ਹੈਗਾ, ਗਾਣੇ ਲਿਖਣ ਦਾ ਟੈਲੈਂਟ ਹੈ, ਕੋਈ ਕੰਪਨੀ ਇਹਨਾਂ ਨੂੰ ਮੌਕਾ ਦੇਵੇ ਔਰ ਇਹ ਆਪਣਾ ਫਿਰ ਆਪਣੇ ਜਿਸ ਤਰ੍ਹਾਂ ਇਹਨਾਂ ਦਾ ਨਾਮ ਬਣਿਆ ਹੋਇਆ ਔਰ ਆਪਣਾ ਨਾਮ ਇਸ ਤੋਂ ਵੀ ਉੱਚਾ ਬਣਾ ਸਕਣ। Jandialaguru ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ।